ਪੰਜਾਬ ਇੱਕ ਅਜਿਹਾ ਸੂਬਾ ਸੀ ਜਿੱਥੇ ਕਿ ਇਮਾਨਦਾਰੀ ਵੀ ਝਲਕਦੀ ਸੀ, ਅੱਜ ਵੀ ਝਲਕਦੀ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਪਰ ਜਿਹੜੇ ਝਗੜੇ ਜਾਂ ਹੋਰ ਵਾਰਦਾਤਾਂ ਜਿਹੜੀਆਂ ਸਪੈਸੀਫਿਕ ਜੁਰਮ ਹੁੰਦੇ ਆ, ਉਹ ਪਹਿਲੇ ਨਹੀਂ ਹੁੰਦੇ ਸੀ। ਪੰਜਾਬ ਇੱਕ ਜਿਹੜਾ ਹੈਗਾ ਉਹ ਲੜਾਈ ਦਾ ਇੱਕ ਅੱਡਾ ਬਣ ਗਿਆ। ਰੋਜ਼ ਕੋਈ ਨਾ ਕੋਈ ਵੱਡੀ ਵਾਰਦਾਤ ਆ ਜਿਹੜੀ ਹੁੰਦੀ ਰਹਿੰਦੀ ਹੈ। ਹੁਣ ਜਿਹੜੀ ਇਹ ਕਰਨਲ ਵਾਲੀ ਗੱਲ ਹੋਈ ਹੈ, ਲੜਾਈ ਹੋਈ ਹੈ, ਝਗੜਾ ਹੋਇਆ ਹੈ, ਇਹਦੇ ਨਾਲ ਜਿਹੜਾ ਹੈਗਾ ਪੰਜਾਬ ਸਟੇਟ ਦਾ, ਪੰਜਾਬ ਦੇ ਮੁੱਖ ਮੰਤਰੀ ਦਾ, ਪੰਜਾਬ ਪੁਲਿਸ ਦਾ ਜਿਹੜਾ ਗ੍ਰਾਫ ਹੈ ਉਹ ਜ਼ੀਰੋ ਹੋਇਆ। ਦੂਜੀਆਂ ਸਟੇਟਾਂ ਦੇ ਵਿੱਚ ਔਰ ਸੈਂਟਰ ਦੇ ਵਿੱਚ ਕੀ ਜਿਹੜੀ ਹੈਗੀ ਆਰਮੀ ਦੇ ਚੰਗੇ ਜਿਹੜੇ ਹੈਗੇ ਅਫਸਰ ਨੇਗੇ, ਲੈਫਟੀਨੈਂਟ ਕਰਨਲ ਨੇ ਜਾਂ ਹੋਰ ਉਦੋਂ ਵੱਡੇ ਜਿਹੜੇ ਮੁਖੀ ਨੇ ਇਹਨਾਂ ਦੇ, ਜਿਹੜੀ ਹੈਗੀਆਂ ਆਪਣੀਆਂ ਤਿੰਨ ਚਾਰ ਸੈਨਾ ਨੇ, ਕੀ ਉਹ ਜਿਹੜੇ ਹੈਗੇ ਆ ਪੰਜਾਬ ਪੁਲਿਸ ਤੇ ਯਕੀਨ ਕਰਨਗੀਆਂ? ਜਾਂ ਆਪਾਂ ਭਰਤੀ ਹੁੰਨੇ ਆ, ਜਾਂਦੇ ਆ ਭਰਤੀ ਫੌਜ ਵਿੱਚ, ਤੇ ਜਿਹੜਾ ਹੈਗਾ ਪੰਜਾਬੀ ਬੰਦੇ ਨੂੰ ਨਹੀਂ ਲਾਈਕ ਕਰਨਗੇ? ਕਿਉਂਕਿ ਚਲੋ ਜਿਹੜਾ ਕਰਨਲ ਪੁਸ਼ਪਿੰਦਰ ਸਿੰਘ ਬਾਠ ਸੀ, ਇਹ ਵੀ ਪੰਜਾਬੀ ਹੈ, ਇਹ ਨਹੀਂ ਹੈ। ਲੇਕਿਨ ਜਿਹੜਾ ਹੁਣ ਦੀ ਗੱਲ ਹੈਗੀ, ਤਾਜ਼ੀ ਘਟਨਾ ਦੀ ਗੱਲ ਹੈ, ਆ ਤਾਜ਼ੀ ਘਟਨਾ ਜਿਹੜੀ ਵਾਪਰੀ ਹੈ, ਇਸ ਵਾਰਦਾਤ ਨੇ ਜਿਹੜਾ ਹੈਗਾ ਇੱਕ ਪੰਜਾਬ ਨੂੰ ਨਸੀਹਤ ਦਿੱਤੀ ਹੈ ਕਿ ਸੁਧਰ ਜਾਓ, ਸੰਭਲ ਜਾਓ। ਤਾਂ ਹੁਣ ਆਪਾਂ ਜਿਹੜੀ ਗੱਲ ਕਰਦੇ ਹਾਂ, ਪੰਜਾਬ ਪੁਲਿਸ ਆ ਜੀ ਇਨਕਾਊਂਟਰ ਕਰਦੀ ਹੈ, ਪੰਜਾਬ ਪੁਲਿਸ ਆਹ ਕੁਛ ਕਰਦੀ ਹੈ, ਪੰਜਾਬ ਪੁਲਿਸ ਨੇ ਇੰਨੇ ਚੀਜ਼ਾਂ ਬਰਾਮਦ ਕਰਵਾਈਆਂ, ਇਹ ਬਹੁਤ ਫੌਜ ਦੇ ਮੁਕਾਬਲੇ ਬਹੁਤ ਛੋਟੀਆਂ। ਜਿੰਨੀ ਆਰਮੀ ਪੰਜਾਬ ਜਿਹੜੀ ਭਾਰਤ ਦੀ ਫੌਜ ਬੀਐਸਐਫ, ਜਿੰਨੀ ਰਿਕਵਰੀ ਹੈਰੋਇਨ ਦੀ, ਚਿੱਟੇ ਦੀ, ਹੋਰ ਇੱਧਰ ਉੱਧਰ ਕੋਈ ਬੰਬ ਹੈ, ਕੁਛ ਆਰਮਜ਼ ਐਕਟ ਨਾਲ ਜਿਹੜੀਆਂ ਜੁੜੀਆਂ ਚੀਜ਼ਾਂ, ਉਹਨਾਂ ਨੂੰ ਬਰਾਮਦ ਕਰਾਉਣ ਦੇ ਵਿੱਚ ਅਹਿਮ ਰੋਲ ਹੈ। ਬਾਰਡਰਾਂ ਦੇ ਵਿੱਚ ਜਾ ਕੇ ਦਸ ਦਸ ਕਿਲੋ ਹੈਰੋਇਨ, ਕੁਇੰਟਲ ਕੁਇੰਟਲ, ਸੌ ਸੌ ਕਿਲੋ, ਦੋ ਦੋ ਸੌ ਕਿਲੋ, ਕਿੰਨਾ ਕਿੰਨਾ ਕੁਛ ਇਹ ਫੜਦੇ ਨੇ ਸਾਡੇ ਫੌਜੀ, ਤੇ ਫਿਰ ਉਹ ਬੜਾ ਜੱਦੋ ਜਹਿਦ ਉੱਥੇ ਮੁਕਾਬਲੇ ਵੀ ਹੁੰਦੇ ਆ। ਤੇ ਇੱਥੇ ਦਸ ਗ੍ਰਾਮ, ਹਾਂ ਇੱਕ ਗ੍ਰਾਮ, ਸੌਰੀ ਦਸ ਗ੍ਰਾਮ, ਇੱਕ ਗ੍ਰਾਮ ਚਿੱਟਾ ਫੜ ਕੇ ਦਸ ਪੁਲਿਸ ਵਾਲੇ ਫੋਟੋ ਖਿਚਾਈ ਜਾਂਦੇ ਰਹਿੰਦੇ ਆ ਵੀ ਫਲਾਨਾ ਬੰਦਾ ਫਲਾਨਾ ਬਸਤੀ ਚੋਂ, ਭੱਠਾ ਬਸਤੀ ਚੋਂ, ਫਲਾਨੀ ਬਸਤੀ ਚੋਂ, ਅਨਾਜ ਮੰਡੀ ਚੋਂ, ਇਹਦੇ ਚੋਂ, ਉਹਦੇ ਚੋਂ ਬੰਦਾ ਫੜਿਆ ਜੀ। ਫੋਟੋ ਅਖਬਾਰ ਦੇ ਵਿੱਚ ਫਿਰ ਤੜਕੇ ਆਉਂਦੀ ਹੈ, ਫਿਰ ਉਹਨੂੰ ਡਿਸਕ ਦਿੱਤੀ ਜਾਂਦੀ ਹੈ ਤੇ ਫਿਰ ਉਹਨੂੰ ਤਰੱਕੀ ਕੀਤੀ ਜਾਂਦੀ ਹੈ। ਆਹ ਛੋਟੀ ਤੇ ਸੌੜੀ ਸੋਚ ਹੈ। ਤੇ ਫੌਜ ਹੈ ਜਿਹੜੀ ਬਾਰਡਰ ਤੇ ਕਿੰਨੀਆਂ ਲੜਾਈਆਂ ਲੜ ਰਹੀ ਹੈ। ਹੁਣ ਇੱਥੇ ਕੋਈ ਬੰਦਾ ਖੇਤ ਦੇ ਵਿੱਚ ਹੈ, ਚਲੋ ਜੋ ਵੀ ਹੈ, ਅਗਵਾ ਕੇਸ ਹੈ ਜਾਂ ਹੋਰ ਕੇਸ ਹੈ ਜਾਂ ਫਿਰੌਤੀ ਦਾ ਮਾਮਲਾ, ਉੱਥੇ ਜਾ ਕੇ ਚਾਰ ਮਾਰੀਆਂ ਗੋਲੀਆਂ ਤੇ ਉਸ ਤੋਂ ਬਾਅਦ ਫਾਇਰ ਕਰਕੇ ਹੋਰ ਪਿਸਤੌਲ ਦੇ ਤੇ ਉਹਦੇ ਹੱਥ ਵਿੱਚ ਫੜਾ ਕੇ ਫੜਾ ਦੇਣਾ ਵੀ ਇਹਨੇ ਜੀ ਗੋਲੀ ਮਾਰੀ, ਮਾਰੀ ਕਿੱਥੇ, ਗਿੱਟਿਆਂ 'ਚ। ਤੇ ਜਿਹੜੀ ਫੌਜ ਹੈ, ਫੌਜ ਉੱਥੇ ਮੁਕਾਬਲਾ ਕਰਦੀ ਜੈਨੂਅਨ। ਇੱਥੇ ਜਿਹੜੇ ਹੈਗੇ ਆ ਡੁਪਲੀਕੇਟ ਐਨਕਾਊਂਟਰ ਕੀਤੇ ਜਾਂਦੇ ਆ। ਫਿਰ ਪੁਲਿਸ ਹੈ ਜਿਹੜੀ, ਪੁਲਿਸ ਦੇ ਗਿੱਟਿਆਂ 'ਚ ਹੀ ਗੋਲੀ ਵੱਜਦੀ ਹੈ।
ਮਤਲਬ ਦੋ ਚੀਜ਼ਾਂ ਜਦੋਂ ਐਫ ਆਈ ਆਰ ਲਾਂਚ ਕਰਦੇ ਆ, ਇੱਕ ਜੋ ਐਫ ਆਈ ਆਰ ਪੁਲਿਸ ਦੀ ਤੁਸੀਂ ਪੜ੍ਹ ਲਓ ਕੋਈ ਵੀ, ਇੱਕ ਤਾਂ ਜੇ ਗੋਲੀਆਂ ਦਾ ਪਰਚਾ ਦਿੰਦੇ ਆ, ਨਸ਼ੇ ਦਾ ਪਰਚਾ ਦਿੰਦੇ ਆ, ਕੋਈ ਐਨ ਡੀ ਪੀ ਐਸ ਐਕਟ ਦਾ ਪਰਚਾ ਦਿੰਦੇ ਆ, ਉਹ 'ਚ ਇਹ ਲਿਖਿਆ ਹੁੰਦਾ ਹੈ ਕਿ ਕਾਲੇ ਲਿਫਾਫੇ ਦੇ ਵਿੱਚ ਸ਼ਰੇਆਮ ਲਿਜਾ ਪਾ ਕੇ ਲਿਜਾ ਰਿਹਾ ਸੀਗਾ ਜੀ, ਪੁਲਿਸ ਨੂੰ ਦੇਖ ਕੇ ਚਕਮਾ ਦੇ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਦੋਂ ਕਾਲਾ ਲਿਫਾਫਾ ਚੈੱਕ ਕਰਿਆ ਤਾਂ ਉਹਦੇ ਵਿੱਚੋਂ ਫਲਾਨੀਆਂ ਇੰਨੀਆਂ ਕੈਪਸੂਲ, ਇੰਨੀਆਂ ਗੋਲੀਆਂ, ਇੰਨਾ ਸਮੈਕ, ਇੰਨਾ ਆਹਾ ਹਾ ਨਿਕਲਿਆ। ਇਹ ਹਰੇਕ ਐਫ ਆਈ ਆਰ ਦੇ ਵਿੱਚ ਹੈ। ਇੱਕ ਕੋਈ ਝਗੜਾ ਹੁੰਦਾ, ਲੜਾਈ ਹੁੰਦੀ ਹੈ, ਉਸ ਤੋਂ ਬਾਅਦ ਜਦੋਂ ਮੈਂ ਮਾਰਤੇ ਮਾਰਤੇ ਦਾ ਰੌਲਾ ਪਾਇਆ ਤਾਂ ਭੱਜ ਗਏ। ਅੱਜ ਤੱਕ ਨਾ ਤਾਂ ਕੋਈ ਬੰਦਾ ਮਰਿਆ, ਸਿਰਫ ਮਾਰਤੇ ਮਾਰਤੇ ਦਾ। ਦੋ ਚੀਜ਼ਾਂ ਜਿੰਨੀਆਂ ਐਫ ਆਈ ਆਰਾਂ, ਚਾਹੇ ਹਜ਼ਾਰ ਐਫ ਆਈ ਆਰ ਕੱਢ ਲਓ ਜੀ। ਤੇ ਤੀਜਾ ਟ੍ਰੈਂਡ ਹੈ ਜਿਹੜਾ ਹੁਣ ਬਣਾਤਾ ਪੁਲਿਸ ਨੇ ਕਿ ਜਦੋਂ ਕੋਈ ਇਨਕਾਊਂਟਰ ਹੁੰਦਾ, ਲੜਾਈ ਹੁੰਦੀ ਹੈ, ਝਗੜਾ ਹੁੰਦਾ, ਸਾਹਮਣੋਂ ਕੋਈ ਗੋਲੀ ਚੱਲਦੀ ਹੈ, ਤਾਂ ਸਿਰਫ ਪੁਲਿਸ ਮੁਲਾਜ਼ਮ ਹੈ ਜਿਹੜੇ ਉਹਨਾਂ ਦੇ ਉਹਨਾਂ ਦੇ ਗਿੱਟਿਆਂ 'ਚ ਹੀ ਵੱਜਦੀ ਹੈ। ਢਿੱਡ 'ਚ ਕਿਉਂ ਨਹੀਂ ਵੱਜਦੀ, ਸਿਰ 'ਚ ਕਿਉਂ ਨਹੀਂ ਵੱਜਦੀ, ਧੁੰਨੀ 'ਚ ਕਿਉਂ ਨਹੀਂ ਗੋਲੀ ਵੱਜਦੀ? ਜੋ ਅਗਲੇ ਦੇ ਸਿੱਧੀ ਖੋਪੜ 'ਚ ਵੱਜਦੀ ਹੈ, ਤੁਸੀਂ ਤਾਂ ਇੱਧਰੋਂ ਉਹਨੂੰ ਭਾਲਦੇ ਹੋ, ਅਗਲਾ ਤਾਂ ਮੂਹਰੋਂ ਤਿਆਰ ਹੁੰਦਾ। ਜਦੋਂ ਕੋਈ ਲੜਾਈ ਕਰਨ ਚੱਲਦੇ ਆ, ਜਾਂ ਕੋਈ ਗੈਂਗਸਟਰ ਹੈ ਜਾਂ ਕੋਈ ਹੋਰ ਹੈ, ਅਗਵਾ ਕਾਂਡ ਹੈ, ਅਗਵਾ ਕਾਂਡ ਹੋਇਆ, ਕੋਈ ਬੈਂਕ ਦੇ ਪੈਸੇ ਲੁੱਟੇ ਗਏ, ਹੋਰ ਗਏ, ਉਹ ਤਾਂ ਅਗਲਾ ਤਾਂ ਤਿਆਰੀ 'ਚ ਹੈ, ਉਹ ਤਾਂ ਲੋਡ 'ਚ ਕਰੀ ਫਿਰਦਾ। ਜਾਂ ਖੇਤ 'ਚੋਂ ਫੜ ਲਿਆ, ਚਾਹੇ ਕੋਠੇ ਦੇ ਵਿੱਚ ਬੈਠਾ, ਤਾਂ ਮੋਰੇ ਦੇ ਵਿੱਚ ਦੀ ਜਿਹੜੀ ਹੈਗੀ ਰਫਲ ਹੈ ਜਾਂ ਪਿਸਟਲ ਹੈ ਪਾ ਕੇ ਉਹ ਤਾਂ ਤੁਹਾਡੇ ਬੰਨੀ ਸਿੰਨੀ ਬੈਠਾ, ਫਿਰ ਉਹਦੇ ਵਾਲਾ ਤੁਹਾਡੇ ਗਿੱਟਿਆਂ 'ਚ ਵੱਜਦਾ, ਤੁਹਾਡੇ ਵਾਲਾ ਉਹਦੀ ਪੁੜਪੁੜੀ 'ਚ ਵੱਜਦਾ। ਹਿਸਾਬ ਤੋਂ ਬਾਹਰ ਆ ਕੰਮ। ਇਹ ਇਨਾਮ ਲੈਣ ਦੀ ਖਾਤਰ ਜਿਹੜਾ ਹੈਗਾ ਸਾਰਾ ਤਾਂਤਾ ਮਾਤਾ ਰਚਿਆ ਜਾਂਦਾ। ਡੀਜੀਪੀ ਡਿਸਕਾਂ ਨਾਲ ਫਿਰ ਉਹਨੂੰ ਸਿਫਾਰਸ਼ ਕਰੀ ਜਾਂਦੀ ਹੈ, ਰਾਸ਼ਟਰਪਤੀ ਅਵਾਰਡ ਨਾਲ ਸਨਮਾਨਿਆ ਜਾਂਦਾ। ਹੁਣ ਜਿਹੜੇ ਇਹ ਇਹ ਕਰਨਲ ਕੁੱਟਿਆ ਗਿਆ ਹੈ ਜਾਂ ਹੋਰ ਪੰਜਾਬ ਦੇ ਵਿੱਚ ਵਾਰਦਾਤਾਂ ਹੋਈਆਂ, ਇਹਦੀ ਸਾਰੀ ਗ੍ਰਹਿ ਮੰਤਰਾਲੇ ਕੋਲੇ ਰਿਪੋਰਟ ਜਾਂਦੀ ਹੈ, ਪਲ ਪਲ ਦੀ ਜਿਹੜੀ ਖਬਰ ਜਾਂਦੀ ਹੈ। ਪੰਜਾਬ ਕਿੰਨਵੇਂ ਨੰਬਰ ਤੇ ਨਸ਼ਾ ਵੇਚਣ 'ਚ, ਪੰਜਾਬ ਦੀ ਆਬਾਦੀ ਕਿੰਨੀ ਹੈ, ਪੰਜਾਬ ਦੇ ਵਿੱਚ ਮੇਲ ਫੀਮੇਲ ਕਿੰਨੇ ਹੈ, ਪੰਜਾਬ ਦੇ ਵਿੱਚ ਤਸਕਰੀ ਕਿੰਨੀ ਹੁੰਦੀ ਹੈ, ਪੰਜਾਬ ਦੇ ਵਿੱਚ ਲੜਾਈਆਂ ਝਗੜੇ ਕਿੰਨੇ ਹੁੰਦੇ ਹੈ, ਇਹ ਸਾਰਾ ਸਾਰਾ ਡਾਟਾ ਜਿਹੜਾ ਹੈ ਜਾਂਦਾ ਹੈ ਗ੍ਰਹਿ ਮੰਤਰਾਲੇ ਕੋਲ ਦਿੱਲੀ। ਉਹਦੇ ਵਿੱਚ ਜਿਹੜਾ ਹੈਗਾ ਪੰਜਾਬ ਪਹਿਲੇ ਨੰਬਰ ਤੇ ਆਇਆ ਵਾ ਇਸ ਕੰਮ ਤੇ। ਤੇ ਦੂਸਰੀ ਗੱਲ ਹੈ ਜਿਹੜੀ ਪੰਜਾਬ ਹੈ ਜਿਹੜਾ ਜਿਹੜੀ ਜਿਹੜੀ ਹੈਗੀ ਆਪਣੀ ਆਰਮੀ ਫੌਜ, ਉਹ ਕਦੇ ਵੀ ਪੰਜਾਬ ਤੇ ਹੁਣ ਜਿਹੜੀ ਯਕੀਨ ਬਹੁਤ ਘੱਟ ਕਰੂਗੀ। ਪਹਿਲਾਂ ਪੰਜ ਪਰਸੈਂਟ ਕੋਟਾ ਸੀ, ਪਹਿਲੇ ਅੱਠ ਪਰਸੈਂਟ ਸੀ, ਫਿਰ ਪੰਜ ਹੋ ਗਿਆ, ਹੁਣ ਤਿੰਨ ਹੈ, ਪਤਾ ਨਹੀਂ ਦੋ ਹੈ, ਪੰਜਾਬ ਦੇ ਜਿਹੜੇ ਮੁੰਡੇ ਭਰਤੀ ਕਰਦੇ ਆ। ਫੌਜ ਦੇ ਵਿੱਚ ਜਿਹੜਾ ਕੋਟਾ ਸਾਡਾ ਘਟਾਤਾ ਆ, ਹੁਣ ਜਮੇ ਜ਼ੀਰੋ ਹੋ ਜੂ, ਕਿਉਂਕਿ ਆਪਾਂ ਵਿਸ਼ਵਾਸ ਘਾਤ ਕਰਦੇ ਹਾਂ। ਜਿਹੜੀ ਪੁਲਿਸ ਹੈ, ਪੁਲਿਸ ਦੇ ਜਿਹੜੇ ਜਦੋਂ ਟ੍ਰੇਨਿੰਗ ਦਿੱਤੀ ਜਾਂਦੀ ਹੈ ਉਦੋਂ ਇਹ ਨਾ ਦੱਸਿਆ ਕਰੋ ਵੀ ਸਾਰੀਆਂ ਚੀਜ਼ਾਂ ਨੂੰ ਸ਼ੱਕ ਦੇ ਨਜ਼ਰ ਨਾਲ ਹੀ ਦੇਖਣਾ। ਤਾਂ ਕਿਸੇ ਦੀ ਇੱਜ਼ਤ ਕਿਵੇਂ ਕਰਨੀ ਹੈ, ਸਤਿਕਾਰ ਕਿਵੇਂ ਕਰਨਾ, ਫੌਜ ਦਾ ਸਤਿਕਾਰ ਕਿਵੇਂ ਕਰਨਾ। ਹੁਣ ਇੱਕ ਫੌਜੀ ਉਹ ਛੁੱਟੀ ਆਉਂਦਾ ਤੀਹ ਦਿਨ ਬਾਅਦ, ਤੇ ਇੱਥੇ ਵੇਖਿਆ ਬਥੇਰੇ ਚੌਂਕ ਦੇ ਵਿੱਚ ਉਹਨਾਂ ਦੇ ਚਲਾਨ ਕੱਟੇ ਜਾਂਦੇ, ਉਹਨੂੰ ਸਮਝਾਇਆ ਜਾਵੇ ਕੋਈ ਗੱਲ ਨਹੀਂ। ਸ਼ੌਂਕ ਹੁੰਦਾ ਅਗਲੇ ਨੂੰ, ਕੋਈ ਬੁਲਟ ਲੈ ਲੈਂਦਾ, ਕੋਈ ਕੁਛ ਲੈ ਲੈਂਦਾ, ਕੋਈ ਕੁਛ ਲੈ ਲੈਂਦਾ, ਕੋਈ ਗੱਡੀ ਲੈ ਲੈਂਦਾ, ਕੋਈ ਜੀਪ ਲੈ ਲੈਂਦਾ। ਇਸ ਕਰਕੇ ਇਹ ਨਹੀਂ ਹੈਗਾ ਵੀ ਚਲਾਨ ਕੱਟ ਕੱਟ ਕੇ ਆਪਾਂ ਕਿਸੇ ਨੂੰ ਪਰੇਸ਼ਾਨ ਕਰੀਏ। ਟ੍ਰੈਫਿਕ ਦਾ ਕੰਮ ਹੁੰਦਾ ਹੈ ਟ੍ਰੈਫਿਕ ਨੂੰ ਖੋਲ੍ਹਣਾ, ਟ੍ਰੈਫਿਕ ਨਿਯਮਾਂ ਬਾਰੇ ਜਾਣਕਾਰੀ ਦੇਣੀ। ਪਹਿਲੀ ਵਾਰੀ ਜੇ ਬੰਦਾ ਗਲਤੀ ਕਰਦਾ, ਉਹਨੂੰ ਬਖਸ਼ ਦੇਣਾ ਚਾਹੀਦਾ। ਕਾਨੂੰਨ ਵੀ ਕਹਿੰਦਾ ਵੀ ਉਹਨੂੰ ਛੱਡ ਦੇਣਾ, ਛੱਡ ਦਿਓ। ਤਾਂ ਜਿਹੜਾ ਹੈਗਾ ਇਹ ਕਰਨਲ ਮਾਮਲਾ ਸੀਗਾ, ਇਹ ਮੁੱਦਾ ਬਹੁਤ ਇੰਟਰਨੈਸ਼ਨਲ ਭਖਿਆ ਹੋਇਆ, ਠੰਡਾ ਨਹੀਂ ਹੋਇਆ। ਭਾਰਤ ਦੇ ਜਿਹੜੀ ਭਾਰਤ ਸਰਕਾਰ ਹੈ ਸਾਡੀ, ਉਹਦੇ ਡਿਫੈਂਸ ਦੇ ਵਿੱਚ, ਉਹਦੇ ਗ੍ਰਹਿ ਮੰਤਰਾਲੇ ਦੇ ਵਿੱਚ ਪੰਜਾਬ ਹੈ ਜਿਹੜਾ ਉਹਦਾ ਜ਼ੀਰੋ ਹੋਇਆ। ਇਸ ਕਰਨਲ ਮਾਮਲੇ ਦੇ ਵਿੱਚ ਕੋਈ ਮੰਤਰੀ ਨਹੀਂ ਬੋਲਿਆ, ਕੋਈ ਪੁਲਿਸ ਦਾ ਮੁਖੀ ਨਹੀਂ ਬੋਲਿਆ, ਕੋਈ ਮੁੱਖ ਮੰਤਰੀ ਨਹੀਂ ਬੋਲਿਆ, ਕਿਸੇ ਬੰਦੇ ਨੇ ਕੋਈ ਹਾਅ ਦਾ ਨਾਅਰਾ ਨਹੀਂ ਦਿੱਤਾ। ਇਹ ਆਉਣ ਵਾਲਾ ਸਮਾਂ ਜਿਹੜਾ, ਇਹਦਾ ਖਮਿਆਜਾ ਸਾਡੇ ਜਨਰੇਸ਼ਨ ਨੂੰ ਭੁਗਤਣਾ ਪੈਣਾ ਸਾਡੀ ਨੂੰ, ਕਿਉਂਕਿ ਉਹ ਕੋਟੇ ਘਟਾਈ ਜਾਂਦੇ ਉੱਥੇ ਬੈਠੇ। ਇਹਨੂੰ ਇੱਕ ਦਿਨ ਪਾਸੇ ਪੰਜਾਬ ਨੂੰ ਲਾਂਭੇ ਕਰ ਦੇਣਾ। ਆ ਤੁਹਾਡੇ ਕੋਲੇ ਹੈ, ਦੇਖ ਲਿਓ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ। ਸੋ ਇਸ ਕਰਕੇ ਪੁਲਿਸ ਦੇ ਵਿੱਚ ਜਿਹੜੇ ਛਿਆਨਵੇਂ ਪਰਸੈਂਟ ਪੁਲਿਸ ਹੈ, ਸਤਾਨਵੇਂ ਪਰਸੈਂਟ ਉਹਦੇ ਵਿੱਚ ਬਹੁਤ ਵਧੀਆ ਬੰਦੇ ਹੈ ਜਿਹੜੇ ਕੰਮ ਕਰਨ ਵਾਲੇ ਅਫਸਰ ਹੈ। ਤਿੰਨ ਪਰਸੈਂਟ ਆ ਜਿਹੜੇ, ਚਾਰ ਪਰਸੈਂਟ ਆ ਜਿਹੜੇ, ਇਹ ਸਾਰੀ ਪੁਲਿਸ ਨੂੰ ਬਦਨਾਮ ਕਰ ਦਿੰਦੇ ਆ। ਇੱਥੇ ਸੁਧਾਰ ਕਰਨ ਦੀ ਲੋੜ ਹੈ। ਜਿੱਥੇ ਕੋਈ ਸਪੈਸੀਫਿਕ ਜੁਰਮ ਹੋ ਜੇ, ਜੋ ਜਿਹਨੂੰ ਸਮਾਜ ਅਲਾਓ ਨਹੀਂ ਕਰਦਾ, ਤਾਂ ਉੱਥੇ ਜਿਹੜਾ ਹੈਗਾ ਸਾਡੇ ਡੀਜੀਪੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਔਰ ਹੋਮ ਡਿਪਾਰਟਮੈਂਟ ਨੂੰ, ਚੀਫ ਸੈਕਟਰੀ ਨੂੰ, ਇਹੋ ਜਿਹੇ ਬੰਦਿਆਂ ਨੂੰ ਬਰਖਾਸਤ ਕਰ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।